ਹਾਂਜੀ ਸਰ, ਆਪਣਾ ਨਾਮ ਤੇ ਆਪਣੇ ਬਾਰੇ ਦੱਸ ਦਿਓ।
ਮੈਂ ਪ੍ਰਧਾਨ ਯੁੱਧਵੀਰ ਕੇਂਦਰੀ ਸ਼੍ਰੀ ਰਵਿਦਾਸ ਮੰਦਰ ਹਾਲ ਗੇਟ।
ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਦਾ ਕੀ ਰਵੱਈਆ ਲੱਗਦਾ, ਕੀ ਕਾਰਵਾਈ ਸਮਝਦੇ ਹੋ?
ਪੁਲਿਸ ਦਾ ਜੀ ਰਵੱਈਆ ਤੇ ਮੈਂ ਜਿਹੜੀ ਹੈ ਅੱਜ ਮੀਟਿੰਗ ਇੱਥੇ ਰੱਖੀ ਹੈ, ਪ੍ਰੈਸ ਕਾਨਫਰੰਸ, ਮੈਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਸੂਚਿਤ ਕਰਤਾ ਸੀ ਬਕਾਇਦਾ। ਜਿਹੜੇ ਉਹਨਾਂ ਦੀ ਇੰਟੈਲੀਜੈਂਸ ਜਿਹੜੀ ਪੁਲਿਸ ਹੈਗੀ ਹੈ, ਉਹ ਮੈਨੂੰ ਫੋਨ ਕਰਦੇ ਰਹੇ ਨੇ। ਉਹਨਾਂ ਨੂੰ ਮੈਂ ਦੱਸੀ ਸਮੱਸਿਆ ਸਾਰੀ ਤੇ ਮੈਂ ਉਹਨਾਂ ਨੂੰ ਉਹ ਦਰਖਾਸਤ ਵੀ ਭੇਜੀ ਹੈ ਪੁਲਿਸ ਕਮਿਸ਼ਨਰ ਸਾਹਿਬ ਨੂੰ, ਜਿਹੜੀ ਆਪਾਂ ਸਿਕਿਉਰਿਟੀ ਲਈ ਮਿਲੇ ਸੀ, ਪਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ। ਉਸ ਤੋਂ ਬਾਅਦ ਮੈਨੂੰ ਫੋਨ ਵੀ ਆਇਆ ਸਿਕਿਉਰਿਟੀ ਉਹਨਾਂ ਦੇ ਮਹਿਕਮੇ ਤੋਂ, ਪਰ ਗੱਲ ਅੱਜ 8 ਦਿਨ ਹੋ ਗਏ ਨੇ ਵੀ ਕੋਈ ਗੱਲ ਨਹੀਂ ਸਿਰੇ ਚੜ੍ਹੀ। ਤੇ ਜਿਹੜਾ ਹਮਲਾ ਹੋਇਆ ਸੀ ਤੇ ਉਹਦੀ ਆਪਾਂ ਇਹਨਾਂ ਨੂੰ ਵੀਡੀਓ ਦਿੱਤੀ ਹੈਗੀ ਹੈ, ਪਰ ਜਿਹੜੀ ਪੁਲਿਸ ਕਹਿੰਦੀ ਪਈ ਹੈ ਕਿ ਵੀ ਇਹ ਜਿਹੜਾ ਹਮਲਾ ਨਾ ਤੁਹਾਡੇ ਤੇ ਨਹੀਂ ਹੋਇਆ, ਦਫ਼ਤਰ ਦੇ ਥੱਲੇ, ਉਹਨਾਂ ਦੇ ਘਰ ਦੇ ਥੱਲੇ ਹਮਲਾ ਹੁੰਦਾ ਪਿਆ। ਬਕਾਇਦਾ ਵੀਡੀਓ ਹੈ, ਬੰਦੇ ਭੱਜਦੇ ਪਏ ਨੇ, 20 ਤੋਂ 25 ਬੰਦੇ ਜਿਹੜੇ ਹੈਗੇ ਨੇ, ਵੀਡੀਓ ਨਾਲ ਵੈਪਨ ਉਹਨਾਂ ਦੇ ਲੱਗੇ ਹੋਏ ਨੇ। ਤੇ ਜਿਹੜਾ ਆਪਣਾ ਭਰਾ ਸੰਜੀਵ ਕੁਮਾਰ ਹੈ, ਛੋਟਾ ਭਰਾ ਮੇਰਾ, ਅਗਰ ਉਹਦੀ ਕਿਸਮਤ ਚੰਗੀ ਹੈ, 5-7 ਮਿੰਟ ਦਾ ਹੀ ਫਰਕ ਪਿਆ, ਉਹ ਬੂਹਾ ਉਹਦਾ ਬੰਦ ਨਾ ਹੁੰਦਾ ਤੇ ਸ਼ਾਇਦ ਉਹ ਪੌੜੀ ਚੜ੍ਹ ਜਾਂਦੇ ਉਹਦੇ। ਉਹ ਆਪਣੇ ਆਤਿਸ਼ਬਾਜ਼ੀ ਕਰਕੇ ਨਿਕਲੇ ਨੇ ਤੇ ਜਿਹੜੇ ਉਹਨਾਂ ਦੇ ਫਰੈਂਡ ਸੀ ਉਹ ਥੱਲੇ ਖਲੋਤੇ ਸੀ, ਉਹ ਕਹਿੰਦੇ ਆਪਾਂ ਚੱਲੇ ਹਾਂ। ਉਹ ਗੱਲਬਾਤ ਕਰਨ ਲੱਗ ਗਏ ਨੇ, ਇੰਨੀ ਦੇਰ 'ਚ ਕਾਰਾਂ 'ਚ ਉਤਰੇ ਨੇ। ਬਕਾਇਦਾ ਤਿੰਨ ਜਗ੍ਹਾ ਦੀ ਵੀਡੀਓ ਆਪਾਂ ਪੁਲਿਸ ਨੂੰ ਦਿੱਤੀ ਹੈਗੀ ਤੇ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ ਪਈ ਤੇ ਇਸ ਚੀਜ਼ ਦਾ ਬੜਾ ਰੋਸ ਹੈਗਾ। ਕੱਲ੍ਹ ਨੂੰ ਅਗਰ ਸੰਜੀਵ ਕੁਮਾਰ ਜੀ ਨੂੰ ਕੁਝ ਨੁਕਸਾਨ ਹੁੰਦਾ ਤੇ ਉਹਦੀ ਭਰਪਾਈ ਕੌਣ ਕਰੇਗਾ? ਕਿਉਂਕਿ ਉਹ ਜਿਹੜੇ ਸਾਡੇ ਰਵਿਦਾਸ ਸਮਾਜ ਦੇ ਅੰਮ੍ਰਿਤਸਰ ਦੇ ਵਿੱਚ ਇਕਲੌਤੇ ਲੀਡਰ ਹੈਗੇ ਨੇ ਕਿ ਜਿਹੜੇ ਸਾਡੇ ਸਮਾਜ ਨੂੰ, ਐਸਸੀ ਵਰਗ ਨੂੰ, ਹਰ ਇੱਕ ਉਹ ਕਹਿੰਦੇ ਐਸਸੀ ਸਮਾਜ ਨੂੰ ਲੈ ਕੇ ਚੱਲਦੇ।
ਰਵਿਦਾਸ ਸਮਾਜ ਨਾਲ ਹੋਰ ਵੀ ਸਮਾਜ ਤੁਹਾਡੇ ਸੰਪਰਕ 'ਚ ਹੈ?
ਦੇਖੋ ਜੀ, ਜਿੰਨਾ ਵੀ ਐਸਸੀ ਸਮਾਜ ਹੈ, ਵਾਲਮੀਕੀ ਸਮਾਜ ਤੇ ਸਾਡੇ ਨਾਲ ਵੈਸੇ ਸੰਪਰਕ 'ਚ ਹੁੰਦਾ। ਜਦੋਂ ਵੀ ਉਹ ਸਾਨੂੰ ਆਵਾਜ਼ ਦਿੰਦੇ ਨੇ, ਆਪਾਂ ਨਾਲ ਖਲੋਂਦੇ ਨੇ ਤੇ ਅੱਜ ਦੀ ਡੇਟ ਦੇ ਵਿੱਚ ਵੀ ਉਹ ਸਾਡੇ ਨਾਲ ਖਲੋਤੇ ਨੇ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਲੈਟਰ ਆਪਣੇ ਜਿਹੜਾ ਸਾਡੀ ਸੰਸਥਾ ਦਾ ਲੈਟਰ ਪੈਡ ਤੇ ਦਿੱਤੀ ਹੈ ਉਹਨਾਂ ਨੂੰ, ਤੇ ਅਜੇ ਤੱਕ ਸਾਨੂੰ ਰਿਸਪੌਂਸ ਨਹੀਂ ਮਿਲਿਆ। ਉਸ ਤੋਂ ਬਾਅਦ ਜਦੋਂ ਮੈਨੂੰ ਫੋਨ ਆਇਆ ਉਹਨਾਂ ਨੂੰ, ਮੈਂ ਕਹਿੰਦੇ ਸੀ ਸਾਨੂੰ ਨਾ ਤੁਸੀਂ ਦਰਖਾਸਤ ਦੀ ਕਾਪੀ ਦਿਓ ਜਾਂ ਸੀਪੀ ਸਾਹਿਬ ਉਹਨਾਂ ਦੀ ਦਿਓ, ਮੈਂ ਸਾਰੀਆਂ ਭੇਜੀਆਂ, ਪਰ ਉਹ ਕੀ ਕਹਿੰਦੇ ਉਹਨਾਂ ਅਫਸਰਾਂ ਕੋਲ ਕੋਈ ਜਵਾਬ ਹੀ ਨਹੀਂ। ਤੇ ਆਪਾਂ ਨਹੀਂ, ਕੋਈ ਟਾਈਮ ਨਹੀਂ ਦਿੱਤਾ ਸਾਨੂੰ।
ਟਾਈਮ ਟੂਮ ਦਿੱਤਾ ਕੋਈ ਮਿਲਣ ਦਾ?
ਤੇ ਆਪਾਂ ਤੇ ਦੇਖੋ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਵੀ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ, ਉਸ ਤੋਂ ਪਹਿਲਾਂ ਜੋ ਉਹਨਾਂ ਦੀ ਸਿਕਿਉਰਿਟੀ ਬਣਦੀ ਦਿੱਤੀ ਜਾਵੇ ਤੇ ਵੀ ਸਾਡੇ ਸਮਾਜ ਦਾ ਜਿਹੜਾ ਗੱਭਰੂ ਸ਼ੇਰ ਹੈਗਾ, ਜਿਹੜਾ ਕੰਮ ਕਰਦਾ।
ਪਰ ਤੁਸੀਂ ਸ਼ਹਿਰ ਜਾਮ ਕਰੋਗੇ, ਲੋਕਾਂ ਦਾ ਕੀ ਕਸੂਰ ਹੈ?
ਨਹੀਂ, ਲੋਕਾਂ ਦਾ ਆਪਾਂ ਸ਼ਹਿਰ ਨਹੀਂ ਜਾਮ ਕਰਾਂਗੇ, ਆਪਾਂ ਉੱਚੇ ਪੁਲ ਤੇ ਬਹਿ ਕੇ ਰੋਸ ਕਰਾਂਗੇ, ਜੋ ਸਾਡੀ ਸੋਚ ਹੈਗੀ ਆ।
ਪ੍ਰਧਾਨ ਜੀ, ਪ੍ਰਸ਼ਾਸਨ ਦਾ ਅਕਸਰ ਹੁੰਦਾ ਵੀ ਰਿਵਿਊ ਕਰਦਾ ਪ੍ਰਸ਼ਾਸਨ, ਜੇ ਸਿਕਿਉਰਿਟੀ ਲੋੜ ਹੁੰਦੀ ਤੇ ਸਿਕਿਉਰਿਟੀ ਚੱਲਦੀ ਰਹਿੰਦੀ, ਨਹੀਂ ਤੇ ਸਿਕਿਉਰਿਟੀ ਉਹ ਵਾਪਸ ਲੈ ਲੈਂਦੇ ਆ।
ਦੇਖੋ ਜੀ, ਉਹਨਾਂ ਦੀ 2025 ਤੱਕ ਸਿਕਿਉਰਿਟੀ ਨੇ ਦਿੱਤੀ।
ਆਪਣੇ ਮੁੰਡੇ?
ਇਹਨਾਂ ਨੇ ਇੱਟਾਂ ਚਲਾਈਆਂ, ਇਹਨਾਂ ਨੇ ਇੱਟਾਂ ਚਲਾਈਆਂ।
ਬਈ ਜਾਂ ਤਾਂ ਸਾਨੂੰ ਰੀਜਨ ਦੱਸਣ ਨਾ ਕਿ ਵੀ ਸਿਕਿਉਰਿਟੀ ਕਿਉਂ ਲਿੱਤੀ ਗਈ। ਉਹਨਾਂ ਦੀ ਤਾਂ 25 ਤੱਕ ਤੇ ਸਿਕਿਉਰਿਟੀ ਉਹਨਾਂ ਦੀ ਹੈਗੀ ਹੈ।
ਹਾਈ ਕੋਰਟ ਵੱਲੋਂ ਮਿਲੀ ਹੈ ਤੇ ਪਰ ਸਰਕਾਰ ਜਿਹੜੀ ਹੈ, ਪ੍ਰਸ਼ਾਸਨ ਕਿਉਂ ਨਹੀਂ ਜਵਾਬ ਦੇ ਰਿਹਾ?
ਨਹੀਂ, ਜੇ ਹਾਈ ਕੋਰਟ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਹੋਈ, ਪਰ ਪ੍ਰਸ਼ਾਸਨ ਕਿਸ ਤਰ੍ਹਾਂ ਮਕਸਦ ਹੈ?
ਉਹੀ ਤੇ ਆਪਾਂ ਕਹਿ ਰਹੇ, ਸਾਨੂੰ ਦੱਸਿਆ ਤਾਂ ਜਾਵੇ ਵੀ ਕਿਉਂ ਇਹਨਾਂ ਦੀ ਵਾਪਸ ਲਿੱਤੀ ਗਈ ਸਿਕਿਉਰਿਟੀ। ਤੇ ਫਿਰ ਜਿਹੜਾ ਹਮਲਾ ਹੋਇਆ ਉਹ ਤੇ ਬਹੁਤ ਹੀ ਜ਼ਬਰਦਸਤ ਹੈ। ਅਗਰ ਤੁਹਾਨੂੰ ਵੀ ਵੀਡੀਓ ਦਿੰਦੇ, ਤੁਸੀਂ ਦੇਖੋ, ਦਿਲ ਹਿਲਦਾ ਪਿਆ ਵੇਖ ਕੇ। ਤੇ ਹਾਂ, ਬਹੁਤ ਜ਼ਿਆਦਾ ਜੀ।
ਮਤਲਬ ਵੱਡਾ ਨੁਕਸਾਨ ਹੋ ਸਕਦਾ ਸੀ ਉਸ ਹਮਲੇ 'ਚ।
ਜਿਹੜੇ ਉਹ ਤਿੰਨ ਬੰਦੇ ਭੱਜੇ ਨੇ, ਉਹਨਾਂ ਦੇ ਜਦੋਂ ਉਹਨਾਂ ਨੇ ਐਂਟਰੀ ਕਮਰੇ 'ਚ ਕੀਤੀ ਹੈ, ਉਹ ਕੁਦਰਤੀ ਉਹ ਬੂਹੇ ਖੁੱਲ੍ਹੇ ਸੀ, ਉਹ ਹੱਥ ਮਾਰ ਕੇ ਅੰਦਰ ਵੜ ਗਏ ਤੇ ਤਲਵਾਰਾਂ ਤੇ ਉਹ ਜੇ ਦਾਤਰਾਂ ਮਾਰ ਮੁੱਕਾਂ ਉਹਨਾਂ ਨੂੰ ਮਾਰਦੇ ਪਏ ਨੇ। ਜਦੋਂ ਮਾਰਦੇ ਪਏ, ਵੈਪਨਾਂ ਉਹਨਾਂ ਨੂੰ ਦਿਖਦੀਆਂ ਪਈਆਂ, ਵੀਡੀਓ 'ਚ ਸਾਫ਼ ਹੈਗੀ ਹੈ।
ਤੁਸੀਂ ਸ਼ਿਕਾਇਤ ਜਿਹੜੀ ਕੀਤੀ, ਉਹਦਾ ਸ਼ਿਕਾਇਤ ਦੀ ਕੋਈ ਕਾਪੀ ਹੈਗੀ ਤੁਹਾਡੇ ਕੋਲ?
ਹਾਂਜੀ, ਕਾਪੀ ਹੈ ਜੀ।
ਕਾਪੀ ਦਿਖਾ ਦਿਓਗੇ? ਕਾਪੀ ਕਿੱਥੇ ਕੀ ਸ਼ਿਕਾਇਤ ਤੁਸੀਂ ਸ਼ਿਕਾਇਤ ਕੀਤੀ, ਕਿਹੜੇ ਥਾਣੇ ਸ਼ਿਕਾਇਤ?
ਹਾਂਜੀ, ਕਾਪੀ ਮੈਂ ਦਿਖਾ ਦਿੰਦਾ ਜੀ। ਇਹ ਦੁਰਗਿਆਣਾ ਚੌਕੀ 'ਚ ਆਪਾਂ ਉਹ ਕੀਤੀ।
ਉਹਦੀ ਕਾਪੀ ਦਿਖਾ ਦਿਓ।
ਹਾਂਜੀ, ਕਾਪੀ ਦਿਖਾ।
ਤੇ ਹੁਣ ਕੀ ਡਿਮਾਂਡ ਹੈ ਤੁਹਾਡੀ? ਜੇ ਤੁਹਾਡੀ ਡਿਮਾਂਡ ਨਹੀਂ ਮੰਨੀ ਜਾਂਦੀ ਤੇ ਫਿਰ ਅਗਲਾ ਸਟੈਪ ਕੀ ਕਰਨਾ?
ਦੇਖੋ ਜੀ, ਆਪਾਂ ਤੇ ਪੁਲ ਤੇ ਬਹਿ ਗਏ ਜੀ, ਫਿਰ ਆਪਾਂ ਤੇ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਕਿ ਵੀ ਸਾਨੂੰ ਨਿਆਂ ਮਿਲਣਾ ਚਾਹੀਦਾ।
ਕੋਈ ਸਮਾਂ ਦਿੱਤਾ ਹੈ ਪ੍ਰਸ਼ਾਸਨ ਨੂੰ ਕਿੰਨੇ ਦਿਨ ਦਾ?
ਨਹੀਂ, ਕੁਛ ਨਹੀਂ ਸਾਨੂੰ ਸਮਾਂ ਦਿੱਤਾ।
ਤੇਜ ਪ੍ਰਕਾਸ਼ ਉਰਫ ਕਾਕਾ ਜੀ, ਜੋ ਕਿ ਕੇਂਦਰ ਸ਼੍ਰੀ ਰਵਿਦਾਸ ਮੰਦਰ ਇਸ ਪ੍ਰਬੰਧਕ ਕਮੇਟੀ ਦਾ ਜਨਰਲ ਸਕੱਤਰ ਵੀ ਹਾਂ ਅਤੇ ਹਿੰਦੁਸਤਾਨੀ ਬਸਤੀ ਦਾ ਨਿਵਾਸੀ ਵੀ ਹਾਂ, ਤੇ ਮੈਂ ਉਸ ਵਾਕਿਏ ਦਾ ਚਸ਼ਮਦੀਦ ਗਵਾਹ ਵੀ ਹਾਂ, ਕਿਉਂਕਿ ਜਦੋਂ ਇਹ ਅਣਪਛਾਤੇ ਲੋਕ ਆਏ, ਤੁਹਾਨੂੰ ਜਿਸ ਤਰ੍ਹਾਂ ਸਾਡੇ ਨਰਿੰਦਰ ਗੋਲਡੀ ਜੀ ਨੇ ਤੇ ਪ੍ਰਧਾਨ ਯੁੱਧਵੀਰ ਜੀ ਨੇ ਦੱਸਿਆ ਵਾ ਕਿ ਉਹ ਹਮਲੇ ਦੀ ਮਨਸ਼ਾ ਨਾਲ ਆਏ ਸੀ। ਇਹ ਤਕਰੀਬਨ ਰਾਤ ਦਾ ਅੱਧੀ 1 ਵਜੇ ਦੀ ਗੱਲ ਹੈ ਤੇ ਮੇਰੀ ਜਿਹੜੀ ਗੈਲਰੀ ਸੀ, ਮੈਂ ਉਸ ਤੋਂ ਬਾਹਰ ਦੇਖ ਰਿਹਾ ਕਿ ਬੱਚੇ ਪਟਾਕੇ ਚਲਾ ਰਹੇ ਸੀ, ਲੇਕਿਨ ਜਿੱਥੇ ਕਿ ਸੰਜੀਵ ਕੁਮਾਰ ਜੀ ਦਾ ਦਫ਼ਤਰ ਹੈ, ਉਹ ਉਸੇ ਹੀ ਗਲੀ ਦੇ ਵਿੱਚੋਂ ਉਹਨਾਂ ਨੇ ਐਂਟਰੀ ਕੀਤੀ ਹੈ। ਉਹ 11 ਬੰਦਿਆਂ ਨੇ ਐਂਟਰੀ ਕੀਤੀ ਹੈ ਦਗੜ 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 ਕਰਦੇ ਹੋਏ, ਤੇ ਇੱਕ ਸਾਹਮਣੇ ਸਾਡੇ ਸਾਹਮਣੇ ਇੱਕ ਸਾਡੇ ਗੁਆਂਢੀ ਨੇ, ਉੱਥੇ ਦੋ ਮੁੰਡੇ ਬੈਠੇ ਸੀ, ਉਹ ਨਾਲ ਹੀ ਉਹਨਾਂ ਦੇਖਿਆ ਯਾਰ ਇਹ ਕੋਈ ਦਾਤਰੇ ਲੈ ਕੇ ਆਏ ਨੇ, ਉਹ ਦਵਾ ਦਵ ਅੰਦਰ ਵੜ ਗਏ ਨੇ ਤੇ ਉਹਨਾਂ ਨੇ ਉਸ ਮਕਾਨ ਉੱਤੇ ਦਾਤਰਿਆਂ ਨਾਲ ਬੜਾ ਹਮਲਾ ਕੀਤਾ। ਲੋਹੇ ਦਾ ਗੇਟ ਸੀ, ਉਹ ਖੋਲ੍ਹਣ ਦੇ ਵਿੱਚ ਨਾਕਾਮਯਾਬ ਹੋ ਗਏ ਤੇ ਉਸੇ ਜਿੱਥੇ ਸੰਜੀਵ ਜੀ ਦਾ ਦਫ਼ਤਰ ਸੀ, ਉੱਧਰੋਂ ਹੀ ਉਹਨਾਂ ਨੇ ਵਾਪਸੀ ਕੀਤੀ ਹੈ। ਇਹਦਾ ਮਤਲਬ ਇਹ ਹੈ ਕਿ ਇਹ ਜਿਹੜਾ ਹਮਲਾ ਹੋਇਆ ਵੈ, ਇਹ ਸੰਜੀਵ ਨੂੰ ਮੁੱਖ ਰੱਖਦੇ ਹੀ ਹੋਇਆ ਹੈ, ਕਿਉਂਕਿ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹ 2 ਨੰਬਰ ਗਲੀ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ? ਕਿਉਂਕਿ ਐਂਟਰਸ ਹੀ ਉਹਨਾਂ ਨੇ ਉੱਥੇ ਕੀਤੀ ਤੇ ਵਾਪਸੀ ਵੀ ਉਹਨਾਂ ਨੇ ਉੱਥੇ ਕੀਤੀ ਹੈ। ਤੇ ਜੇ ਤੁਹਾਨੂੰ ਮੈਂ ਵੀਡੀਓ ਦਿਖਾਵਾਂਗਾ, ਕਿਉਂਕਿ ਸਾਡੇ ਹਿੰਦੁਸਤਾਨੀ ਬਸਤੀ ਵਿੱਚ ਥਾਂ ਥਾਂ ਕੈਮਰੇ ਲੱਗੇ ਹੋਏ ਨੇ, ਤੇ ਅਸੀਂ ਉਹਨਾਂ ਕੋਲੋਂ ਜਦੋਂ ਵੀਡੀਓ ਪ੍ਰਾਪਤ ਕੀਤੀ ਹੈ ਤੇ ਉਹ 11 ਜਣੇ ਜਿਹੜੇ ਆ ਉਹਦੇ 'ਚ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਆ ਤੇ ਕਾਫੀ ਉਹਨਾਂ ਦੇ ਕੱਦ ਵੀ ਲੰਬੇ ਚੌੜੇ ਨੇ, ਤੇ ਇਹ ਜਿਹੜਾ ਸੋਚੀ ਸਮਝੀ ਤਰੀਕੇ ਨਾਲ ਜਿਹੜਾ ਇਹ ਵਾਰਦਾਤ ਕੀਤੀ ਗਈ ਹੈ। ਪਰ ਉਹ ਕਹਿੰਦੇ ਨਾ ਰੱਬ ਦਾ ਭਾਣਾ ਵਧੀਆ ਸੀ ਕਿ ਜੇ ਕਿ ਸਾਡੇ ਸੰਜੀਵ ਕੁਮਾਰ ਜੀ ਉਸ ਦਰਮਿਆਨ ਹਜੇ 10 ਮਿੰਟ ਉੱਥੋਂ ਗਏ ਸੀ, ਉਸ ਤੋਂ ਜਾਣ ਤੋਂ ਬਾਅਦ ਹੀ ਇਹ ਹਮਲਾ ਵਾਪਰਿਆ ਜੇ। ਤੇ ਤੁਹਾਨੂੰ ਇਹ ਅਸੀਂ ਵੀਡੀਓ ਸ਼ੇਅਰ ਕਰਾਂਗੇ। ਅਸੀਂ ਇਸ ਮੁੱਦੇ ਨੂੰ ਲੈ ਕੇ ਸੀਪੀ ਸਾਹਿਬ ਕੋਲ ਗਏ ਆ, ਸਾਡੀਆਂ 5 ਸੰਸਥਾਵਾਂ ਗਈਆਂ ਨੇ, ਭੂਸ਼ਣਪੁਰੇ ਦੀ ਸੰਸਥਾ ਗਈ ਜੇ, ਭਗਤ ਸਿੰਘ ਕਲੋਨੀ ਦੀ ਸੰਸਥਾ ਗਈ ਹੈ, ਕੇਂਦਰ ਸ਼੍ਰੀ ਰਵਿਦਾਸ ਮੰਦਿਰ ਵੱਲੋਂ ਗਏ ਨੇ ਤੇ ਵਾਲਮੀਕ ਸਮਾਜ ਵੱਲੋਂ ਵੀ ਗਏ ਨੇ। ਅਸੀਂ ਉਹਨਾਂ ਨੂੰ ਲੈਟਰ, ਸੁਣੋ, ਅਸੀਂ ਉਹਨਾਂ ਨੂੰ ਲੈਟਰ ਦਿੱਤਾ ਵਾ, ਅਸੀਂ ਉਹ ਮੰਗ 'ਚ ਇੱਕੋ ਹੀ ਮੰਗ ਕੀਤੀ ਹੈ ਕਿ ਸੰਜੀਵ ਕੁਮਾਰ ਦੀ ਜਿਹੜੀ ਸਿਕਿਉਰਿਟੀ ਹੈ ਉਹ ਵਾਪਸ ਕੀਤੀ ਜਾਵੇ।
ਹੁਣ ਮੇਨ ਮੰਗ ਕੀ ਹੈ ਤੁਹਾਡੀ ਜੀ?
ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ 2025 ਤੱਕ ਸੀ, ਪਰ ਕਿਸ ਕਾਰਨ ਉਹਨਾਂ ਦੀ ਸਿਕਿਉਰਿਟੀ ਵਾਪਸ ਲਿੱਤੀ ਗਈ ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਪਰ ਅਸੀਂ ਸੀਪੀ ਸਾਹਿਬ ਨੂੰ ਇੱਕ ਜਿਹਨੂੰ ਕਹਿੰਦੇ ਆ ਕਿ ਇੱਕ ਚਿੰਤਾ ਜ਼ਾਹਿਰ ਕਰ ਰਹੇ ਆ। ਸਾਡਾ ਰਵਿਦਾਸ ਭਾਈਚਾਰਾ ਜਿਹੜਾ ਕਿ ਇਕਜੁੱਟ ਹੈ ਇਸ ਸਮੇਂ, ਕਿਉਂਕਿ ਸੰਜੀਵ ਕੁਮਾਰ ਜੀ ਰਵਿਦਾਸ ਭਾਈਚਾਰੇ ਨੂੰ ਬਿਲੋਂਗ ਕਰਦੇ ਆ ਤੇ ਸਾਡੇ ਸਮਾਜ ਜਿਹੜਾ ਸਾਰਾ ਇਸ ਗੱਲ ਨੂੰ ਲੈ ਕੇ ਬਹੁਤ ਹੀ ਚਿੰਤਿਤ ਹੈ ਕਿ ਅੱਜ ਸਾਡਾ ਇੱਕ ਲੀਡਰ ਜੇ ਅੱਗੇ ਵੱਧ ਰਿਹਾ ਵਾ ਤੇ ਰਵਿਦਾਸ ਭਾਈਚਾਰੇ ਦੀ ਸਿਕਿਉਰਿਟੀ ਕਿਉਂ ਵਾਪਸ ਲਿੱਤੀ ਗਈ ਹੈ? ਜਦ ਕਿ ਤੁਸੀਂ ਦੇਖੋ ਕਈ ਹਿੰਦੂ ਮਾਈਂਡਡ ਲੋਕਾਂ ਨੇ ਉਹਨਾਂ ਦੀ ਸਿਕਿਉਰਟੀਆਂ ਨੇ, ਪਰ ਅੱਜ ਰਵਿਦਾਸ ਭਾਈਚਾਰੇ ਦੀ ਸਿਕਿਉਰਿਟੀ ਕਿਉਂ ਲਿੱਤੀ ਗਈ ਵਾਪਸ? ਕਿਉਂਕਿ ਉਹ ਸਾਡੀ ਆਵਾਜ਼ਾਂ ਚੁੱਕਦਾ ਵੈ।
ਭਾਜੀ, ਜੇ ਤੁਹਾਡੀ ਮੰਗਾਂ ਨਾ ਮੰਨੀ ਗਈ, ਅਗਲਾ ਸਟੈਪ ਕੀ ਹੈ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ। ਭੰਡਾਰੀ ਪੁਲ ਤੇ ਬਾਅਦ ਜੇ ਸਾਡੀ ਮੰਗ ਨਾ ਮੰਨੀ ਗਈ ਤੇ ਫਿਰ ਜਿਸ ਤਰ੍ਹਾਂ ਸਾਡੇ ਗੋਲਡੀ ਜੀ, ਵਾਲਮੀਕ ਭਾਈਚਾਰਾ, ਰਵਿਦਾਸ ਭਾਈਚਾਰਾ ਅਤੇ ਜਿਹੜਾ ਵੀ ਐਸਸੀ ਸਮਾਜ ਭਾਈਚਾਰਾ, ਅਸੀਂ ਆਪਣੀ ਇੱਕ ਇੱਥੇ ਮੀਟਿੰਗ ਕਰਾਂਗੇ। ਮੀਟਿੰਗ ਕਰਨ ਤੋਂ ਬਾਅਦ ਜੋ ਨਿਰਣਾ ਲਿੱਤਾ ਜਾਏਗਾ ਹੜਤਾਲ ਕਰਨ ਦਾ ਜਾਂ ਪੰਜਾਬ ਬੰਦ ਕਰਨ ਦਾ ਜਾਂ ਅੰਮ੍ਰਿਤਸਰ ਬੰਦ ਕਰਨ ਦਾ, ਅਸੀਂ ਉਸ ਦੇ ਉੱਤੇ ਉਪਰਾਲੇ ਤੇ ਅਸੀਂ ਅੱਗੇ ਵਧਾਂਗੇ।
ਕੰਮ ਕਰ ਰਿਹਾ ਵਾਂ। ਅੱਜ ਤੋਂ 3 ਸਾਲ ਪਹਿਲਾਂ ਮੈਂ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦਾ ਜ਼ਿਲ੍ਹੇ ਦਾ ਵੀ ਪ੍ਰਧਾਨ ਸੀ। ਉਸ ਤੋਂ ਬਾਅਦ ਮੈਂ 2 ਸਾਲ ਹੋ ਗਏ ਆ ਭਾਰਤੀ ਜਨਤਾ ਪਾਰਟੀ ਜਨਰਲ ਸਕੱਤਰ ਦੀ ਸੇਵਾ ਨਿਭਾ ਰਿਹਾ ਔਰ ਇਸ ਦੇ ਨਾਲ ਨਾਲ ਮੈਂ ਆਪਣੀ ਸਮਾਜਿਕ ਐਕਟੀਵਿਟੀ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾਂ। ਮੈਂ ਪੰਜਾਬ ਅੰਬੇਦਕਰ ਸਮਾਜ ਦਲ ਦਾ ਪੰਜਾਬ ਦਾ ਪ੍ਰਧਾਨ ਹਾਂ ਅਤੇ ਅਖਿਲ ਭਾਰਤੀ ਰਵਿਦਾਸੀ ਧਰਮ ਸਮਾਜ ਦਾ ਮੈਂ ਚੇਅਰਮੈਨ ਹਾਂ। ਸਾਰਿਆਂ ਨੂੰ ਪਤਾ ਵਾ ਕਿ ਮੈਨੂੰ ਪਿਛਲੇ 4-5 ਸਾਲਾਂ ਤੋਂ ਸਮਾਜ ਵਿਰੋਧੀ ਅਨਸਰਾਂ ਵੱਲੋਂ ਜਾਨ ਤੋਂ ਮਾਰਨ ਦੀ ਧਮਕੀਆਂ ਸੀ, ਜਿਸ ਕਰਕੇ ਮੈਨੂੰ ਪੰਜਾਬ ਸਰਕਾਰ ਵੱਲੋਂ ADGP security Punjab ਵੱਲੋਂ ਸੁਰੱਖਿਆ ਮੁਹੱਈਆ ਕਰਾਈ ਗਈ ਸੀ, ਪਰ ਅਨਨੈਸੈਸਰੀ ਪਿਛਲੇ ਦਿਨੀਂ ਮੇਰੀ ਸੁਰੱਖਿਆ ਵਾਪਸ ਲੈ ਲਈ ਗਈ, ਜੋ ਕਿ ਸਿੱਧਾ ਸਿੱਧਾ ਸਾਬਤ ਹੁੰਦਾ ਹੈ ਕਿ ਕੁਝ ਲੋਕ ਮੇਰੀ ਹੱਤਿਆ ਕਰਾਉਣਾ ਚਾਹੁੰਦੇ ਆ, ਕਿਉਂਕਿ ਉਹਦਾ ਸਭ ਤੋਂ ਵੱਡਾ ਇੱਕ ਮੇਰੇ ਕੋਲ ਸਬੂਤ ਹੈ ਕਿ ਦੀਵਾਲੀ ਦੀ ਰਾਤ ਨੂੰ ਕਰੀਬ 1:07 ਤੇ ਮੇਰੇ ਘਰ ਦੇ ਬਾਹਰ ਜਿਹੜਾ ਸਲੂਨ ਹੈ, ਉੱਥੇ ਕੁਝ ਅਣਪਛਾਤੇ ਲੋਕ ਮੂੰਹ ਬੰਨ੍ਹ ਕੇ ਹਥਿਆਰਾਂ ਨਾਲ ਲੈਸ ਹੋ ਕੇ ਆਉਂਦੇ ਆ ਔਰ ਜਿਹੜੇ ਥੱਲੇ ਖੜ੍ਹੇ ਸੀ ਲੋਕ, ਉਹਨਾਂ ਨੂੰ ਕਹਿੰਦੇ ਆ ਕਿ ਵੀ ਇਹ ਪ੍ਰਧਾਨ ਦੇ ਬੰਦੇ ਖੜ੍ਹੇ ਆ, ਇਹਨੂੰ ਫੜੋ। ਉਹ ਜਦੋਂ ਵਿਚਾਰੇ ਭੱਜ ਕੇ ਕਿਸੇ ਤਰੀਕੇ ਆਪਣੀ ਜਾਨ ਬਚਾਉਂਦੇ ਆ। ਤੁਸੀਂ CCTV footage ਦੇਖੋਗੇ ਕਿ ਜੇ ਉਸ ਸਮੇਂ ਉਹ ਲੋਕ ਕਾਬੂ ਆ ਜਾਂਦੇ ਜਾਂ ਮੈਂ ਹੀ ਉਸ ਸਮੇਂ ਕਾਬੂ ਆ ਜਾਂਦਾ ਤੇ ਜਾਨ ਬਚਾਉਣੀ ਨਾਮੁਮਕਿਨ ਸੀ। ਮੈਂ ਪੰਜਾਬ ਦੇ DGP ਔਰ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਬੇਨਤੀ ਕਰਦਾ ਵਾਂ ਕਿ ਜੇ ਮੇਰੇ ਜਾਂ ਮੇਰੇ ਪਰਿਵਾਰ ਦਾ ਕਿਸੇ ਵੀ ਤਰ੍ਹਾਂ ਦਾ ਜਾਨ ਮਾਲ ਦਾ ਨੁਕਸਾਨ ਹੋਇਆ, ਉਸ ਲਈ ਉਹ ਲੋਕ ਜ਼ਿੰਮੇਵਾਰ ਹੋਣਗੇ ਜਿਨ੍ਹਾਂ ਨੇ ਮੇਰੀ ਸੁਰੱਖਿਆ ਰੱਦ ਕੀਤੀ ਹੈ ਔਰ ਜਿਨ੍ਹਾਂ ਨੇ ਉਸ ਰਿਪੋਰਟ 'ਤੇ ਸਾਈਨ ਕੀਤੇ ਆ, ਕਿਉਂਕਿ ਮੇਰਾ ਕੋਈ ਇਹਨਾਂ ਕੋਲ ਵਾਜਬ ਰੀਜ਼ਨ ਨਹੀਂ ਹੈ। ਮੈਨੂੰ ਬਿਨਾਂ ਦੱਸੇ ਇਹਨਾਂ ਨੇ ਮੇਰੀ ਸੁਰੱਖਿਆ ਖੋਹ ਲਈ ਹੈ, ਜਦ ਕਿ ਮਾਰਚ 25 ਤੱਕ ਲਿਖਤੀ ਤੌਰ ਤੇ ਮੇਰੇ ਕੋਲ ਸੁਰੱਖਿਆ ਹੈਗੀ ਹੈ।
ਸੰਜੀਵ ਜੀ, ਕਿਉਂ ਤੁਹਾਡੀ ਸੁਰੱਖਿਆ ਵਾਪਸ ਲਈ ਔਰ ਕਿਹਨਾਂ ਤੋਂ ਤੁਹਾਨੂੰ ਜਾਨ ਦਾ ਖਤਰਾ, ਜਿਸ ਤਰ੍ਹਾਂ ਕੋਈ ਕਿਹਾ ਹੱਤਿਆ ਕਰਨਾ ਚਾਹੁੰਦੇ?
ਨਾਲੇ ਹਾਈ ਕੋਰਟ ਦਾ ਜੇ ਮੈਟਰ ਹੈ, ਹਾਈ ਕੋਰਟ ਨੇ ਤੁਹਾਨੂੰ ਸੁਰੱਖਿਆ ਦਿੱਤੀ ਹੈ ਤੇ ਤੁਸੀਂ ਹਾਈ ਕੋਰਟ ਦੀ ਜਿਹੜੀ ਕਿ ਅਵਹੇਲਨਾ
ਪਤਾ ਲੱਗਾ ਕਿ ਵੀ ਮੈਨੂੰ ਜਾਨ ਨੂੰ ਖਤਰਾ ਵਾ, ਤਾਂ ਹੀ ਇਹਨਾਂ ਨੇ ਮੈਨੂੰ ਸੁਰੱਖਿਆ ਦਿੱਤੀ ਸੀ ਔਰ ਕਿਸੇ ਅਫਸਰਾਂ ਦੇ ਦਬਾਅ ਹੇਠ ਇਹਨਾਂ ਨੇ ਆ ਕੇ ਉਹ ਸੁਰੱਖਿਆ ਵਾਪਸ ਲੈ ਲਈ ਹੈ।
ਸਵਾਲ ਹੈ ਜੀ, ਅਫਸਰ ਹਾਈ ਕੋਰਟ ਤੋਂ ਵੱਡੇ ਨਹੀਂਗੇ। ਹਾਈ ਕੋਰਟ ਨੇ ਤੁਹਾਨੂੰ 25 ਤੱਕ ਦੀ ਸੁਰੱਖਿਆ ਦਿੱਤੀ ਹੈ, ਉਹ ਵਾਪਸ ਕਿਸ ਤਰ੍ਹਾਂ ਹੋ ਸਕਦੀ ਹੈ?
25 ਤੱਕ ਦਿੱਤੀ ਹੈ, ਉਸ ਤੋਂ ਬਾਅਦ ਵੀ ਰਿਵਿਊ ਹੁੰਦਾ ਵਾ।
ਪਰ ਪਿਛਲੇ ਦਿਨੀ
ਰਿਵਿਊ ਦੀ ਰਿਪੋਰਟ ਕੀ ਰਹੀ ਹੈ?
ਰਿਵਿਊ ਦੀ ਰਿਪੋਰਟ ਹੈ, ਇਹਨਾਂ ਨੂੰ ਸਾਰਿਆਂ ਨੂੰ ਪਤਾ, ਨਾ ਕੁਝ ਦੱਸਦੇ ਆ। ਜਿਹੜੇ ਦੀਵਾਲੀ ਦੀ ਰਾਤ ਨੂੰ ਵੀ ਜਿਨ੍ਹਾਂ ਨੇ ਲੋਕਾਂ ਨੇ ਹਮਲਾ ਕੀਤਾ, ਮੈਂ ਹੀ ਉਹਨਾਂ ਨੂੰ ਜਾ ਕੇ ਪੁਲਿਸ ਨੂੰ ਰਿਪੋਰਟ ਕੀਤੀ, ਦਬਾਅ ਬਣਾਇਆ ਤੇ 4 ਦਿਨਾਂ ਬਾਅਦ ਇਹਨਾਂ ਨੇ ਉਹ ਬੰਦੇ ਪਕੜੇ ਆ। ਪਰ ਪਕੜਨ ਦੇ ਬਾਵਜੂਦ ਮੈਨੂੰ ਕੁਝ ਕਲੀਅਰ ਨਹੀਂ ਕਰ ਰਹੇ ਕਿ ਉਹ ਬੰਦੇ ਕੌਣ ਨੇ। ਮੈਨੂੰ ਸਿਰਫ ਇਹ ਕਹਿ ਰਹੇ ਆ ਕਿ ਉਹ ਤੁਹਾਨੂੰ ਨਹੀਂ ਮਾਰਨ ਆਏ ਸੀ, ਕਿਸੇ ਹੋਰ ਨੂੰ ਮਾਰਨ ਆਏ ਸੀ। ਯਾਰ, ਕਿਸੇ ਨੂੰ ਹੋਰ ਨੂੰ ਵੀ ਮਾਰਨ ਆਏ ਹੋ ਤੇ ਮੈਨੂੰ ਦੱਸਿਆ ਜਾਵੇ ਕਿ ਕਿਹਨੂੰ ਮਾਰਨ ਆਏ ਸੀ।
ਤੁਸੀਂ ਕੀ ਕਹਿੰਦੇ ਹੋ, ਤੁਹਾਨੂੰ ਜਾਨ ਦਾ ਖਤਰਾ ਹੈ? ਜੀ, ਤੁਹਾਨੂੰ ਜਾਨ ਦਾ ਖਤਰਾ ਹੈ?
ਮੈਨੂੰ ਜੀ ਮੈਨੂੰ ਤੇ ਮੇਰੇ ਪੂਰੇ ਪਰਿਵਾਰ ਨੂੰ ਜਾਨ ਤੋਂ ਖਤਰਾ ਵਾ ਔਰ ਇਹਨਾਂ ਦੀ ਰਿਪੋਰਟਾਂ ਜਿਹੜੀਆਂ ਨੇ ਉਹ ਵੀ ਸਾਬਤ ਕਰਦੀਆਂ ਨੇ।
ਜਿੱਥੇ ਹਮਲਾ ਆਇਆ, ਤੁਸੀਂ ਉੱਥੇ ਮੌਜੂਦ ਸੀ ਕੁਝ ਦੇਰ ਪਹਿਲਾਂ ਜਾਂ ਬਾਅਦ?
ਮੈਂ ਬਿਲਕੁਲ ਜੀ ਉਸੇ ਜਿਸ ਸਲੂਨ ਦੇ ਬਾਹਰ ਉਹ ਲੜਕੇ ਖੜੇ ਆ, ਤੁਸੀਂ ਵੀਡੀਓ ਫੁਟੇਜ ਵੇਖ ਲਓ, ਉਸੇ ਸਲੂਨ ਦੇ ਉੱਪਰ ਮੈਂ ਸੋ ਰਿਹਾ ਸੀ ਤੇ ਜੇ ਥੋੜੀ ਦੇਰ ਪਹਿਲਾਂ ਹੀ ਮੈਂ ਉੱਪਰ ਗਿਆ ਸੀ। ਸਿਰਫ ਉਹ ਪਰਮਾਤਮਾ ਦੇ ਪਤਾ ਨਹੀਂ ਕੀ ਮਿਹਰ ਕੀਤੀ ਕਿ ਮੈਂ ਉਸ ਸਮੇਂ ਬਾਹਰ ਨਹੀਂ ਖੜਾ। ਜੇ ਮੈਂ ਬਾਹਰ ਖੜਾ ਹੁੰਦਾ, ਸ਼ਾਇਦ ਮੈਂ ਭੱਜ ਪਾਉਂਦਾ, ਨਾ ਭੱਜ ਪਾਉਂਦਾ, ਤੇ ਮੈਂ ਉਸ ਸਮੇਂ ਉਹਨਾਂ ਦੇ ਕਾਬੂ ਆਏ ਨਹੀਂ ਔਰ ਮੇਰਾ ਨੈਚੁਰਲੀ ਜਾਨ ਦਾ ਨੁਕਸਾਨ।
ਮੰਗ ਕੀ ਕਰਦੇ ਆ? ਰਵਿਦਾਸ ਸਮਾਜ ਨੂੰ ਇਕੱਠਾ ਹੋਇਆ ਜੀ।
ਕਿਉਂਕਿ ਮੈਂ ਇੱਕ ਰਾਜਨੀਤਿਕ ਪਾਰਟੀ ਦੇ ਕਾਰਜਕਰਤਾ ਹੋਣ ਦੇ ਨਾਤੇ ਨਾਲ ਨਾਲ ਮੈਂ ਸਮਾਜਿਕ ਐਕਟੀਵਿਟੀਆਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾਂ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਹੋਵੇ। ਮੈਂ ਪੰਜਾਬ ਦੇ ਵਿੱਚ ਅੰਬੇਦਕਰ ਸਮਾਜ ਦਲ ਦਾ ਸਟੇਟ ਪ੍ਰੈਜ਼ੀਡੈਂਟ ਹਾਂ ਔਰ ਤੇ ਅਖਿਲ ਭਾਰਤੀ ਰਵਿਦਾਸੀਆ ਧਰਮ ਸਮਾਜ ਦਾ ਮੈਂ ਚੇਅਰਮੈਨ ਹਾਂ। ਕੋਈ ਵੀ ਸਮਾਜਿਕ ਕਾਰਜਕ੍ਰਮ ਹੁੰਦਾ, ਮੈਂ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾਂ। ਸਾਰਾ ਸਮਾਜ ਮੇਰੇ ਨਾਲ ਹੈ। ਉਹਨਾਂ ਨੇ ਮੈਨੂੰ ਅੱਜ ਆਸ਼ਵਾਸਨ ਦਿੱਤਾ ਕਿ ਐਡੀ ਵੱਡੀ ਘਟਨਾ ਹੋ ਗਈ ਹੈ, ਤੁਸੀਂ ਸਾਨੂੰ ਦੱਸਿਆ ਨਹੀਂ। ਉਹ ਕਹਿੰਦੇ ਆ ਕਿ ਵੀ ਜੇ ਤੇਰੇ ਵਾਸਤੇ ਸਾਨੂੰ ਸੜਕਾਂ 'ਤੇ ਵੀ ਆਉਣਾ ਪਏਗਾ ਤੇ ਅਸੀਂ ਆਉਣ ਨੂੰ ਤਿਆਰ ਹਾਂ।
ਭੰਡਾਰੀ ਪੁਲ ਜਾਮ ਕਰਨ ਦੀ ਗੱਲ ਕੀਤੀ ਉਹਨਾਂ ਨੇ।
ਬਿਲਕੁਲ ਜੀ, ਜੋ ਸਾਰੇ ਸਮਾਜ ਨੂੰ, ਜੋ ਸਾਡੇ ਐਸਸੀ ਸਮਾਜ ਨੂੰ ਜੋ ਜੋ ਉਹਨਾਂ ਦਾ ਫੈਸਲਾ ਹੋਏਗਾ, ਮੈਂ ਉਹਨਾਂ ਦੇ ਨਾਲ ਹੈ, ਚਾਹੇ ਮੇਰੀ ਚਾਹੇ ਜਾ ਉਸ ਤੋਂ ਬਾਅਦ ਚਾਹੇ ਮੇਰੀ ਜਾਨ ਵੀ ਚਲੀ ਜਾਏ, ਮੈਨੂੰ ਕੋਈ ਪਰਵਾਹ ਨਹੀਂ।
ਪੁਲਿਸ ਤੋਂ ਉਮੀਦ ਆ ਕੋਈ?
ਪੁਲਿਸ ਤੋਂ ਮੈਨੂੰ ਹਾਲੇ ਤੱਕ ਤਾਂ ਕੋਈ ਉਮੀਦ ਨਹੀਂ ਆਈ ਹੈ, ਕਿਉਂਕਿ ਮੈਂ ਔਰ ਭਾਰਤੀ ਜਨਤਾ ਪਾਰਟੀ ਦਾ ਵਫਦ ਵੀ ਦੋ ਵਾਰ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਮਿਲ ਆਏ ਹਾਂ ਔਰ ਸਾਡੇ ਜਿਹੜੇ ਐਸਸੀ ਸਮਾਜ ਦੇ ਸੰਗਠਨ ਨੇ, ਉਹ ਵੀ ਆਪਣੇ ਲੈਟਰ ਹੈਡ 'ਤੇ ਲਿਖ ਕੇ ਦੇ ਆਏ ਆ, ਪਰ ਇਹਨਾਂ ਨੇ ਕੋਈ ਵੀ ਉੱਥੇ ਪੁਖਤਾ ਕਾਰਵਾਈ ਨਹੀਂ ਕੀਤੀ। ਬਸ ਮੈਨੂੰ ਆਸ਼ਵਾਸਨ ਦੇਈ ਜਾਂਦੇ ਆ ਕਿ ਤੁਹਾਨੂੰ ਤੁਹਾਡਾ ਸੋਚਦੇ ਪਏ ਆ, ਤੁਹਾਡਾ ਕਰਦੇ ਪਏ ਆ। ਮੈਂ ਇਹਨਾਂ ਨੂੰ ਪੁੱਛਦਾ ਮੈਂ ਤੁਹਾਡੇ ਕੋਲ ਕਿਹੜਾ ਦਬਾਅ ਇਹੋ ਜਿਹਾ ਹੈਗਾ ਕਿ ਜਿਵੇਂ ਤੁਸੀਂ ਮੇਰੀ ਸੁਰੱਖਿਆ ਵਾਪਸ ਲੈ ਲਈ ਹੈ? ਔਰ ਐਸੇ ਲੋਕਾਂ ਨੂੰ ਵੀ ਸੁਰੱਖਿਆ ਦਿੱਤੀ ਹੈ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈ। ਮੈਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਜੇ ਕੱਲ੍ਹ ਨੂੰ ਮੈਨੂੰ ਕੁਝ ਹੋਇਆ ਤੇ ਮੈਂ ਉਹੀ ਅਫਸਰ ਜ਼ਿੰਮੇਵਾਰ ਹੋਣਗੇ ਜਿਹਨੇ ਉਸ ਸੁਰੱਖਿਆ ਦੇ ਵਿੱਚ ਕੈਂਸਲ ਕਰਨ ਦੇ ਵਿੱਚ ਸਾਈਨ ਕੀਤੇ ਹੋਏ ਆ।
ਜਿਹਨਾਂ ਜਾਂਚ ਕੀਤੀ ਹੈ।
ਠੀਕ।